ਇਹ ਸਰ bus ਆ ਰਹੀ ਸੀਗੀ ਅੰਮ੍ਰਿਤਸਰ ਚੰਡੀਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਲਈ, ਅੰਮ੍ਰਿਤਸਰ ਸਾਹਿਬ ਲਈ ਜਾ ਰਹੀ ਸੀਗੀ। ਇਹ ਮੋਹਰੇ ਤੋਂ ਬੰਦਾ ਨਹਿਰ ਵਾਲੀ ਸਾਈਡ ਤੋਂ ਆਇਆ, ਇਹ bus ਦੇ ਮੋਹਰੇ ਵੱਜ ਗਿਆ ਜਾ ਕੇ।
ਤੇ ਵਿਅਕਤੀ ਜਿਹੜਾ ਸੀਗਾ, ਉਸ ਦੀ ਪਹਿਚਾਣ ਹੋਈ ਹੈ ਕੋਈ?
ਸਰ, ਉਹਦੀ ਕੋਈ ਪਹਿਚਾਣ ਨਹੀਂ ਹੋਈ।
ਤੇ ਜਿਹੜਾ ਵਿਅਕਤੀ ਸੀਗਾ, ਇਹ ਕੀ ਮਤਲਬ ਰੋਡ ਤੇ ਕੀ ਕਰ ਰਿਹਾ ਸੀਗਾ?
ਇਹ ਸਰ ਰੋਡ ਤੋਂ ਕ੍ਰਾਸ ਕਰ ਰਿਹਾ ਸੀ ਰੋਡ, ਸਾਰੇ ਲੋਕਾਂ ਦੇ ਦੱਸਣ ਮੁਤਾਬਕ ਇਹ ਰੋਡ ਕ੍ਰੋਸ ਕਰ ਰਿਹਾ ਸੀਗਾ ਜੀ।
ਤੇ ਅਚਾਨਕ bus ਅੱਗੇ ਆ ਗਈ?
ਹਾਂਜੀ, ਇਹ ਅਚਾਨਕ bus ਅੱਗੇ ਆ ਗਿਆ ਸਰ।
ਤੇ ਡਰਾਈਵਰ bus ਦਾ ਫੜ ਲਿਆ ਹੁਣ?
ਉਹ ਸਰ ਬਸ ਪਹਿਲਾਂ ਹੀ ਸਾਤੋਂ ਫਰਾਰ ਹੋ ਗਏ ਸੀ।
ਇਹ bus ਪ੍ਰਾਈਵੇਟ ਸੀ ਜਾਂ ਸਰਕਾਰੀ?
ਇਹ ਰੋਡਵੇਜ ਦੀ bus ਸੀਗੀ ਸਰ।
ਇਹ ਜਿਹੜੀ ਪਿੱਛੇ ਖੜੀ ਇਹ bus ਹੈ?
ਹਾਂਜੀ, ਜਿਹੜੀ ਪਿਛਲੀ ਸਾਈਡ ਖੜੀ ਹੈ ਜੀ।
ਤੇ ਹੁਣ ਉਹਦੀ ਡੈੱਡ ਬੋਡੀ ਕਿੱਥੇ ਆ ਵਿਅਕਤੀ ਦੀ?
ਸਰ, ਉਹ Balachaur ਹੈਗੀ ਸਿਵਲ ਹਸਪੀਟਲ।
ਕੀ ਅਗਲੀ ਕਾਰਵਾਈ ਹੋ ਰਹੀ ਹੈ?
ਸਰ, ਅਗਲੀ ਕਾਰਵਾਈ ਆਈਓ ਐਸਆਈ ਰਾਮ ਅਹ ਰਾਮ ਸ਼ਾਹ ਆਏ ਸੀਗੇ, ਉਹ ਲੈ ਗਏ ਡੈੱਡ ਬੋਡੀ ਉਹਨਾਂ ਦੀ।
ਕੀ ਲੱਗਦਾ ਵਿਅਕਤੀ ਪ- ਪ੍ਰਵਾਸੀ ਲੱਗਦਾ ਜਾਂ ਪੰਜਾਬੀ ਲੱਗਦਾ ਵਿਅਕਤੀ?
ਪ੍ਰਵਾਸੀ ਲੱਗਦਾ ਸਰ, ਸ਼ਕਲ ਤੋਂ ਪ੍ਰਵਾਸੀ।
ਪ੍ਰਵਾਸੀ ਲੱਗਦਾ।